ਦੇ ਬੂਥ ਤੇ ਪਹੁੰਚਣ ਲੱਗਣੀ ਆ, ਤੁਸੀਂ ਰਸਤੇ 'ਚ ਮੈਨੂੰ ਘੇਰ ਕੇ ਮੇਰੇ ਭਰਾ ਖੜੇ ਹੋ ਗਏ ਨੇ। ਸੋ ਮੈਂ ਇਹੋ ਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ, ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ, ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜੋ ਜਵਾਬ ਹੈ, ਉਹਨਾਂ ਨੇ ਜਿਹੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਾ ਫਿਰ ਦੇਣਾ ਜੀ।
ਕਿੰਨਾ ਟਫ ਹੈ ਜੀ ਇਸ ਵਾਰ ਤੁਸੀਂ ਦੇਖ ਰਹੇ ਹੋ, ਕਿਉਂਕਿ ਜਿਮਨੀ ਚੋਣਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਹੈ।
ਨਹੀਂ, ਮੈਂ ਤਾਂ ਬੜੀ ਈਜ਼ੀ ਨਜ਼ਰ ਆ ਰਹੀ ਹਾਂ ਜੀ। ਪਹਿਲੀ ਇਲੈਕਸ਼ਨ ਹੈ ਜੋ ਇਸ ਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ, ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ, ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਉਹ ਮੁੱਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਸ ਹੱਦ ਤੱਕ ਪਹੁੰਚਾਉਣਗੀਆਂ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ।
ਡੇਰਾ ਪਠਾਣਾ 'ਚ ਜੋ ਹੋਇਆ ਸਵੇਰੇ, ਉਹਦੇ ਕੀ ਕਹੋਗੇ?
ਰੰਧਾਵਾ ਸਾਹਿਬ ਗਏ ਹੋਏ ਨੇ ਜੀ ਉੱਧਰ, ਉਹਦਾ ਮਸਲਾ ਹੱਲ ਕਰਨਗੇ, ਖਾਲੀ ਮੁੜਨ ਵਾਲੇ ਨਹੀਂ ਹੈਗੇ ਜੀ ਉਹ ਬਿਲਕੁਲ।
ਅਗਰ ਇਨ ਫਿਊਚਰ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ ਤਾਂ ਕਿਵੇਂ
ਨਹੀਂ, ਦੇਖੋ ਜੀ, ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਾਂ ਡੀਸੀ ਦਫ਼ਤਰ ਦੇ ਵਿੱਚ ਜੋ ਹੋਇਆ, ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ, ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸਟ, ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ ਜੀ।
ਤੁਸੀਂ ਸਮਝਦੇ ਹੋ ਕਿ ਮਾਹੌਲ ਠੀਕ ਚੱਲ ਰਿਹਾ? ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ ਜੀ।
ਨਹੀਂ, ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨ ਸੈਲਾਬ ਉਮੜ ਕੇ ਆਉਣਾ ਹੀ ਨਹੀਂ ਸੀ, ਉਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ। ਸਾਡਾ ਸਾਥ ਨਹੀਂ ਸੀ ਦੇਣਾ ਲੋਕਾਂ ਨੇ।
ਇਲੈਕਸ਼ਨਾਂ ਦੇ ਮਾਹੌਲ ਕਹਿੰਦੇ ਠੀਕ ਚੱਲ ਰਿਹਾ ਬਿਲਕੁਲ। ਕਹਿੰਦੇ
ਹਾਂਜੀ, ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਬਾਕੀ ਠੀਕ ਹੈ, ਇੱਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜਿਹੀ ਕਰਦੇ ਆ ਧਮਕੀਆਂ ਦੇਣ ਦੀ, ਪਰ ਜੇ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਹੀ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ।
ਤੁਸੀਂ ਬੈਕ ਐਂਡ ਤੇ ਇਲੈਕਸ਼ਨ ਹਮੇਸ਼ਾ ਨਹੀਂ ਕੀਤੀ ਹੈ, ਹੁਣ ਫਰੰਟ ਐਂਡ ਤੇ ਹੋ, ਇੱਕ ਲੇਡੀ ਕੈਂਡੀਡੇਟ ਆਪਣੇ ਆਪ ਨੂੰ ਕਿੱਦਾਂ
ਮੇਰੇ ਤੋਂ ਬਰਾਬਰ ਕਰਿਆ ਕਰ, ਤੇ ਹੁਣੇ ਕਰਕੇ ਆਏ ਯਾਰ।
ਇਹਨੂੰ ਕਿੱਦਾਂ ਦੇਖਦੇ ਹੋ?
ਬਰਾਬਰ ਕਰ ਲਿਆ ਕਰੋ,
ਨਹੀਂ, ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ, ਜਦ ਪਿੱਛੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਤਾਂ ਉੱਥੋਂ ਪੋਜ਼ੀਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ।
ਤੁਸੀਂ ਪਹਿਲਾਂ ਕੀਤੀ ਸੀ? ਇਦਾਂ ਕਰਿਆ ਕਰੋ ਯਾਰ।
ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ, ਖਾਸ ਤੌਰ 'ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ, ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ 'ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ,
ਪਹਿਲਾਂ ਘਰ
ਮੈਡਮ ਇਸ ਵਾਰ
ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀਦਾ ਹੈ।
ਸੰਭਾਲਣਾ, ਪਰਿਵਾਰ ਸੰਭਾਲਣਾ, ਹੁਣ ਹਲਕਾ ਸੰਭਾਲਣਾ ਪੈਣਾ।
ਨਹੀਂ, ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਛ ਹੀ ਸੰਭਾਲਣਾ ਜੀ, ਘਰ ਵੀ ਦੇਖਣਾ, ਮੇਰੀਆਂ ਬੇਟੀਆਂ ਮੈਰਿਡ ਨੇ, ਬੇਟਾ ਮੇਰਾ ਜਵਾਨ ਹੈ ਜੀ, ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਹਾਂ ਜੀ। ਅਸੀਂ ਕੋਈ ਅਲੱਗ ਤੋਂ ਇੱਕ ਪੋਲੀਟੀਕਲ ਉਹ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਹਾਂ ਜੀ, ਉਹਨਾਂ ਨੂੰ ਕਾਮਯਾਬ ਕਰਨ ਲਈ।
ਮੈਡਮ ਕਿੰਨਾ ਡਿਫਿਕਲਟ ਹੈ ਇਸ ਵਾਰ ਇਲੈਕਸ਼ਨ, ਕਿਉਂਕਿ ਅਕਸਰ ਜਿਮਨੀ ਚੋਣ ਤੋਂ ਪਹਿਲੀ ਵਾਰ ਲੜ ਰਹੇ ਜੀ, ਉਹਦੇ ਕੀ ਕਹੋਗੇ?
ਨਹੀਂ, ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ। ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ? ਬਿਲਕੁਲ ਠੀਕ ਹੈ ਜੀ, thank you.
Thank you. ਇੱਕ ਲੋਕਾਂ ਨੂੰ ਅਪੀਲ, ਵੋਟਰਸ ਨੂੰ ਅਪੀਲ ਕੀ ਹੈ?
ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ, ਤਕੜੇ ਹੋ ਕੇ ਇਲੈਕਸ਼ਨ ਲੜਨ, ਵੋਟਾਂ ਪਾਉਣ। ਰੰਧਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ। ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ। ਅਸੀਂ ਖੁਦ ਵੀ, ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀ ਹਾਂ ਜੀ ਔਰ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਹੈ। ਸੋ ਅਸੀਂ ਵੀ ਆਦਮੀਆਂ ਨਾਲੋਂ ਘੱਟ ਨਹੀਂ ਹੈਗੀਆਂ ਜੀ ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ, ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ।
Thank you.